ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਆ ਇਹੋ ਜੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜੀਆਂ ਦੁਰਘਟਨਾਵਾਂ ਜਿਹੜੀਆਂ ਕਰੌਂਦਾ ਵਾ ਜਾਂ ਇਹੋ ਜੇ ਮੰਦਭਾਵਨਾ ਦੇ ਨਾਲ ਕੋਈ ਵੱਧ ਫੈਲੀਆਂ ਕਰਦਾ ਤੇ ਇਹ ਮਾੜਾ ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ ਉਹਨੂੰ ਇਹ ਚਾਹੀਦਾ ਵੀ ਇਹੋ ਜੇ ਜਿਹੜੇ ਵੀ ਅਨਸਾਰਾ ਉਹ ਭਾਵੇਂ ਜੁਕੇ ਦੇ ਵੇਦਾਂ ਦਾ ਜਿੱਥੇ ਵੀ ਆ ਉਹਨਾਂ ਨੂੰ ਨੱਟ ਪਾਈ ਜਾਵੇ ਤੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ ਕਿਉਂਕਿ ਵੇਖੋ ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਪੀ ਦੇਖ ਪਰਾਈਆਂ ਚੰਗੀਆਂ ਮਾਵਾਂ ਢੀਆਂ ਭੈਣਾ ਜਾਣੇ ਢੀਆਂ ਭੈਣਾ ਦਾ ਸਤਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਜਿਵੇਂ ਸਾਡੇ ਘਰਾਂ ਦੇ ਢੀਆਂ ਭੈਣਾ ਮੈਂ ਇਦਾਂ ਸਾਰਿਆਂ ਦੀਆਂ ਢੀਆਂ ਭੈਣਾ ਯੂਕੇ ਦੇ ਵਿੱਚ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘਾਟਾ ਉਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ ਉਹਨਾਂ ਨੂੰ ਇਹੋ ਜੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ ਤਾਂ ਕਿ ਕੱਲ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ ਧੀਆ ਭੈਣਾ ਜਦੋਂ ਘਰ ਤੋਂ ਨਿਕਲਣ ਉਹਨਾਂ ਦੇ ਮਨ ਤੇ ਡਰ ਤੇ ਖੌਫ ਨਾ ਹੋਵੇ ਉਹਨਾਂ ਨੂੰ ਇਹ ਪਤਾ ਹੋਵੇ ਕਿ ਅਸੀਂ ਸੁਰੱਖਿਆ ਤਾਂ ਤੋਂ ਜਿਹੜੇ ਵੀ ਅੰਸਰ ਆ ਮੈਂ ਕਿੰਨਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ ਹੁੰਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਕਿ ਨਹੀਂ ਹੋਣਾ ਚਾਹੀਦਾ ਖਾਸ ਕਰਕੇ ਸਿੱਖਾ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ ਇਹੋ ਜੀ ਕੌਮ ਦੀ ਧੀ ਦੇ ਨਾਲ ਇਹੋ ਜੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜ਼ਿਆਦਾ